ਹਾਂਜੀ।
ਸਿਸਟਰ ਜੀ, ਤੁਹਾਡਾ ਨਾਮ ਕੀ ਹੈ?
ਸਰੋਜ ਰਾਣੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਠਾਣਾ ਵਿੱਚ ਗਿਆ।
ਤੁਸੀਂ ਆਪਣੀ ਗਵਾਹੀ ਵਿੱਚ ਲਿਖਵਾਇਆ ਕਿ ਲਗਾਤਾਰ ਇੱਕ ਹਫ਼ਤਾ ਤੁਹਾਡੇ ਬੇਟੇ ਨੂੰ ਬਾਥਰੂਮ ਨਹੀਂ ਆ ਰਿਹਾ ਸੀ। ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈਆਂ ਤਾਂ ਪ੍ਰਭੂ ਨੇ ਕੀਤਾ ਆਜ਼ਾਦ।
ਹਾਂਜੀ।
ਹੁਣ ਬਿਲਕੁਲ ਠੀਕ ਨੇ?
ਹਾਂਜੀ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਲਈ। ਸੋ ਇਹਨਾਂ ਦੀ ਵੀ ਬੜੀ ਜ਼ਬਰਦਸਤ ਟੈਸਟਮਨੀ। ਇੱਕ ਦਿਨ ਇਹਨਾਂ ਨੇ ਫੋਨ ਕਰਿਆ ਔਰ ਜਦੋਂ ਹੀ ਫੋਨ ਕੀਤਾ, ਮੈਂ ਵੀ ਅੱਧੇ ਘੰਟੇ ਤੋਂ ਬਾਅਦ ਇਸ ਬੱਚੇ ਨੂੰ ਬਾਥਰੂਮ ਆ ਗਿਆ ਔਰ ਦੂਸਰੇ ਦਿਨ ਫਿਰ ਇੱਦਾਂ ਪ੍ਰੋਬਲਮ ਆਈ ਔਰ ਇਹ ਲੈ ਕੇ ਜਾ ਰਹੇ ਸੀ ਫਿਰੋਜ਼ਪੁਰ ਹਸਪੀਟਲ ਦੇ ਵਿੱਚ। ਸੋ ਜਦੋਂ ਇਹ ਇਹਨਾਂ ਨੇ ਰਸਤੇ ਦੇ ਵਿੱਚ ਹੀ ਫੋਨ ਕਰਿਆ, ਸੋ ਜਦੋਂ ਤੁਸੀਂ ਹਸਪੀਟਲ ਦੇ ਵਿੱਚ ਲੈ ਕੇ ਜਾ ਰਹੇ ਸੀ, ਕਿੰਨਾ ਟਾਈਮ ਪਹਿਲਾਂ ਇਹਨਾਂ ਨੂੰ ਬਾਥਰੂਮ ਨਹੀਂ ਆਇਆ ਸੀ?
ਸੁਬਾਹ ਦਾ ਹੀ ਨਹੀਂ ਕੀਤਾ ਸੀ।
ਕਿੰਨੇ ਵਜੇ ਤੁਸੀਂ ਜਾ ਰਹੇ ਸੀ?
ਅਸੀਂ ਸ਼ਾਮ ਨੂੰ 5 ਵਜੇ ਗਏ ਸੀ।
ਸੋ ਸਵੇਰ ਦਾ ਜਿਹੜਾ ਇਹਨੂੰ ਬਾਥਰੂਮ ਨਹੀਂ ਬੱਚੇ ਨੂੰ ਆ ਰਹੇ ਸੀ, ਲੇਕਿਨ ਸ਼ਾਮ ਨੂੰ 5 ਵਜੇ ਜਾ ਰਹੇ ਸੀ। ਔਰ ਜਦੋਂ ਇਹਨਾਂ ਨੇ ਰਸਤੇ 'ਚ ਤੁਸੀਂ ਗਏ ਔਰ ਪ੍ਰਾਰਥਨਾਵਾਂ ਕਰਵਾਈਆਂ ਔਰ ਤੁਸੀਂ ਦੱਸਿਆ, ਫੋਨ ਦੇ ਜ਼ਰੀਏ ਵੀ ਦੱਸਿਆ ਸੀ, ਪਾਸੇ ਜਿੱਦਾਂ ਅਸੀਂ ਉੱਥੇ ਪਹੁੰਚੇ, ਡਾਕਟਰ ਚੈੱਕ ਕਰਨ ਲੱਗੇ ਔਰ ਪ੍ਰਾਰਥਨਾ ਦਾ ਜਿਹੜਾ ਅਸਰ ਇਸ ਬੱਚੇ ਤੇ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਉਹ ਬਾਥਰੂਮ ਨਹੀਂ ਆ ਰਿਹਾ ਸੀ ਸਵੇਰ ਤੋਂ ਸ਼ਾਮ ਤੱਕ, ਜਿੱਦਾਂ ਹੀ ਪ੍ਰੇਅਰ ਹੋਈ, ਜਸਟ ਥੋੜੇ ਟਾਈਮ ਦੇ ਬਾਅਦ ਬਾਥਰੂਮ ਆਉਣਾ ਸ਼ੁਰੂ ਹੋ ਗਿਆ।
ਹਾਂਜੀ।
ਇਸੇ ਤਰ੍ਹਾਂ ਹੀ ਗਵਾਹੀ ਹੈ?
ਹਾਂਜੀ।
ਝੂਠ ਤਾਂ ਨਹੀਂ ਹੈ? ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੇ ਲਈ, ਜ਼ੋਰ ਦੀ ਤਾਰੀਫ ਕਰੋ। ਹੁਣ ਖੁਸ਼ ਹੋ ਪ੍ਰਭੂ ਤੋਂ? ਖੁਸ਼ ਹੋ ਪੂਰੀ ਤਰ੍ਹਾਂ? ਤਾਰੀਫ ਕਰੋ ਜ਼ੋਰ ਦੀ। ਹਾਂਜੀ, ਨੈਕਸਟ ਟੈਸਟੀਮਨੀ।
ਰੂਪਾ ਰਾਣੀ ਪਠਾਨ।